ये सतगुरु बाबा महादास जी की गद्दी है। बाबा महादास जी का जन्म 1616 ईस्वी ਵਿੱਚ ਹੋਇਆ ਸੀ। तब से बाबा महादास जी इसी बल बाबा स्थान में तप किए हैं और यहाँ से बड़ी दूर दूर की संगत जुड़ी हुई है। बाबा जो भी लोग अपने मनोकामनाएं लेके आते हैं, वो यहाँ पूरी होती हैं। यहाँ बौली साहब है, साल भर यहाँ लंगर चलते हैं, महीने 12 महीने। और जो भी संगत आती है, यहाँ बाबा जुड़े हुए हैं, तो सब पे कृपा बरसती है। सभी खुशहाल, मनोकामनाएं पूरी होके ही आके कहते हैं कि महाराज, मेरी अरदास कबूल बाबा कर लिए हैं और मेरा मनोकामनाएं पूरा हो गया। इस तरह इस फतेहगढ़ चूड़ियाँ नज़दीक जो भी 10-15 पिंड हैं, ये बाबा का मेला बड़ी धूमधाम के साथ बैसाखी का मनाया जाता है और जो भी श्रद्धालु आते हैं, उनकी मनोकामनाएं पूरी होती हैं, उन पे कृपा बरसती है।
ਇਹ ਬਾਬਾ ਜੀ ਦਾ, ਬਾਬਾ ਮਹਾਂਦਾਸ ਜੀ ਦੀ ਇਹ ਗੱਦੀ ਆ ਜੀ, ਤੇ ਬੜਾ ਧੂਮ-ਧਾਮ ਨਾਲ, ਅੱਜ ਦਾ ਨਹੀਂ, ਸਾਡੇ ਬਜ਼ੁਰਗਾਂ ਤੋਂ ਅਗਾਂਹ ਉਹਨਾਂ ਤੋਂ ਵੀ, ਮਤਲਬ ਉੱਪਰ ਦੀਆਂ ਪੀੜ੍ਹੀਆਂ ਇੱਥੇ ਬੜੀ ਧੂਮ-ਧਾਮ ਨਾਲ ਮਨਾਉਂਦੀਆਂ ਆ ਰਹੀਆਂ। ਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਹਰ ਬੰਦੇ ਦੀ ਮੁਰਾਦ ਪੂਰੀ ਹੁੰਦੀ ਆ ਤੇ ਬੜਾ ਧੂਮ-ਧਾਮ ਨਾਲ ਇੱਥੇ ਮੇਲਾ ਮਨਾਇਆ ਜਾਂਦਾ ਵਾ। ਤੇ ਅੱਜ ਉਹੋ ਹੀ ਮੇਲਾ ਅਸੀਂ ਬੜੀ ਧੂਮ-ਧਾਮ ਨਾਲ ਸਾਡੀ ਕਮੇਟੀ ਨਾਲ ਪਿੰਡ ਵਾਲੇ ਸਾਰੇ ਮਿਲ ਕੇ ਬੜੀ ਧੂਮ-ਧਾਮ ਨਾਲ ਮੇਲਾ ਮਨਾ ਰਹੇ ਹਾਂ ਅਸੀਂ। ਹਾਂਜੀ, ਤੇ ਅਗਾਂਹ ਵੀ ਬਾਬਾ ਜੀ ਕਿਰਪਾ ਕਰਨ, ਬਾਬਾ ਮਹਾਂਦਾਸ ਜੀ। ਹਾਂਜੀ, ਤੇ ਇੰਜ ਹੀ ਜਿਹੜਾ ਮੇਲਾ ਧੂਮ-ਧਾਮ ਨਾਲ ਮਨਾਇਆ ਜਾਇਆ ਕਰੇਗਾ। ਸੰਗਤਾਂ 'ਚ ਬਹੁਤ ਉਤਸ਼ਾਹ ਜੀ, ਬਹੁਤ ਜ਼ਿਆਦਾ। ਹਾਂਜੀ, ਬਹੁਤ ਜ਼ਿਆਦਾ ਸੰਗਤਾਂ 'ਚ ਉਤਸ਼ਾਹ ਵਾ ਤੇ ਸੰਗਤਾਂ ਦੇ ਹੁੰਮ ਹੁਮਾ ਕੇ ਮੈਂ ਕਿਹਾ 25 ਤੋਂ 30 ਹਜ਼ਾਰ ਬੰਦਾ ਜਿਹੜਾ ਵਾ ਇੱਥੇ ਬਾਬਾ ਜੀ ਦੇ ਦਰਸ਼ਨ ਇਸ ਵੇਲੇ ਤੱਕ ਕਰ ਚੁੱਕਾ ਵਾ ਤੇ ਹਾਲੇ ਵੀ ਲਾਈਨ ਨਹੀਂ ਗੀ ਬਾਬਾ ਜੀ ਦੇ ਮਤਲਬ ਟੁੱਟ ਰਹੀ। ਹਾਂਜੀ, ਤੇ ਉਮੀਦ ਆ ਵੀ ਇਹ ਕਾਫੀ ਇਹਦੀ ਗਿਣਤੀ ਜ਼ਿਆਦਾ ਜਾਊਗੀ ਜੀ।
ਬੋਲ ਬਾਬਾ ਮਹਾਂਦਾਸ ਦੀ ਜੈ। ਅੱਜ ਬੱਲ ਬਾਵਾ ਫਤਿਹਗੜ੍ਹ ਚੂੜੀਆਂ ਦੇ ਲਾਗੇ ਵਿਸਾਖੀ ਦੀ ਕਮੇਟੀ ਵੱਲੋਂ ਸਾਰਿਆਂ ਨੂੰ ਵਧਾਈ। ਇਹ ਬਾਬਾ ਮਹਾਂਦਾਸ ਜੀ ਦੀ ਗੱਦੀ ਹੈ ਫਤਿਹਗੜ੍ਹ ਚੂੜੀਆਂ ਦਾ ਔਰ ਹਿੰਦੂ ਸਿੱਖਾਂ ਦਾ ਇੱਕ ਸਾਂਝਾ ਤਿਉਹਾਰ ਹੈ। ਇੱਥੇ ਬਿਨ ਭੇਦਭਾਵ ਤੋਂ ਸਾਰੀਆਂ ਜਾਤਾਂ ਆਣ ਕੇ ਬੜੇ ਉਤਸ਼ਾਹ ਨਾਲ ਬਾਬਾ ਜੀ ਦੀ ਸੇਵਾ ਵਿੱਚ ਹਾਜ਼ਰ ਹੁੰਦੀਆਂ ਹਨ ਅਤੇ ਇੱਥੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਅੱਜ ਕੋਈ 30-35 ਹਜ਼ਾਰ ਬੰਦਾ ਇੱਥੇ ਬਾਬਾ ਮਹਾਂਦਾਸ ਜੀ ਦੇ ਦਰ ਤੇ ਆ ਕੇ ਸੀਸ ਨਿਵਾਉਂਦਾ ਹੈ ਅਤੇ ਖੁਸ਼ੀਆਂ ਪ੍ਰਾਪਤ ਕਰਦਾ ਹੈ।
ਸਵੇਰ ਤੋਂ ਹੀ ਸੰਗਤਾਂ ਦੇ ਵਿੱਚ ਕਮੇਟੀ ਅਤੇ ਸਾਰੇ ਸੱਜਣ ਫਤਿਹਗੜ੍ਹ ਚੂੜੀਆਂ ਦੇ ਹੋਰ ਵੀ ਨੌਜਵਾਨ ਸਭਾ ਜਿਹੜੀਆਂ ਵਾ, ਇੱਥੇ ਆਣ ਕੇ ਸਾਰਿਆਂ ਦੀਆਂ ਸੇਵਾ ਵਿੱਚ ਲੱਗੀਆਂ ਹੋਈਆਂ ਹਨ। ਔਰ ਮੈਂ ਇਹਨਾਂ ਸਾਰਿਆਂ ਦਾ ਬਹੁਤ ਅਤੀ ਧੰਨਵਾਦੀ ਹਾਂ, ਜਿਹੜੇ ਆਈਆਂ ਹੋਈਆਂ ਸੰਗਤਾਂ ਦੀ ਵੱਧ ਤੋਂ ਵੱਧ ਸੇਵਾ ਕਰ ਰਹੇ ਹਨ। ਲੋਕਾਂ 'ਚ ਵੀ ਬਹੁਤ ਉਤਸ਼ਾਹ ਹੈ ਔਰ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਬਾਬਾ ਜੀ ਦੇ ਅਸਥਾਨ ਦੇ ਉੱਤੇ ਵੱਧ ਤੋਂ ਵੱਧ ਆਓ ਤੇ ਖੁਸ਼ੀਆਂ ਪ੍ਰਾਪਤ ਕਰੋ। ਹਰਿਦੁਆਰ ਦੀ ਵੀ ਸਾਡੀ ਸਰਾਂ ਵਾ, ਉੱਥੇ 35 ਤੋਂ 40 ਕਮਰੇ ਆ, ਏਸੀ ਕਮਰੇ ਆ। ਕਿਸੇ ਵੀ ਇਲਾਕੇ ਦੇ ਆਦਮੀ ਨੇ ਜਾਂ ਕਿਸੇ ਹੋਰ ਨੇ ਵੀ ਜਾਣਾ ਹੋਵੇ, ਉੱਥੇ ਦੂਧਾਧਾਰੀ ਮਹਾਜਨ ਭਵਨ ਦੇ ਨਾਲ ਸਾਡੀ ਬਾਬਾ ਮਹਾਦਾਸ ਜੀ ਦੀ ਬਹੁਤ ਸੋਹਣੀ ਸਰਾਂ ਵਾ, ਬਹੁਤ ਅੱਛੀ ਵਿਵਸਥਾ ਹੈ। ਆਪ ਉੱਥੇ ਜਾ ਸਕਦੇ ਹੋ ਔਰ ਰਹਿ ਸਕਦੇ ਹੋ। ਹਰਿਦੁਆਰ ਦੀ ਕਿਸੇ ਨੇ ਵੀ ਜਾਣਾ ਹੋਵੇ ਤੇ ਬਾਬਾ ਜੀ ਦੇ ਜਾ ਸਕਦੇ ਹੋ। ਇੰਨੀ ਗੱਲ ਕਰਦਾ ਹੋਇਆ ਆਪ ਦਾ ਸਾਰਿਆਂ ਦਾ ਮੈਂ ਅਤੀ ਧੰਨਵਾਦੀ ਹਾਂ। ਇੱਕ ਵਾਰ ਫਿਰ ਬਾਬਾ ਮਹਾਦਾਸ ਜੀ ਵੱਲੋਂ ਆਪ ਜੀ ਨੂੰ ਜੀ ਆਇਆਂ ਆਖਦਾ ਹਾਂ।
ਜੈ ਸ਼੍ਰੀ ਰਾਮ ਜੀ। ਅੱਜ ਅਸੀਂ ਪਿੰਡ ਬੱਲ ਬਾਵਾ ਵਿਖੇ ਮੰਦਿਰ ਬਾਬਾ ਮਹਾਦਾਸ ਜੀ ਦਾ, ਉੱਥੇ ਅਸੀਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੈ। ਪ੍ਰਧਾਨ ਸਾਹਿਬ ਨਈਅਰ ਅੰਕਲ ਔਰ ਸਲਵਾਨ ਅੰਕਲ ਦੀ ਅਗਵਾਈ ਦੇ ਹੇਠ ਅਸੀਂ ਕੇਸ਼ੇ ਭਾਈ ਦੇ ਸਹਿਯੋਗ ਦੇ ਨਾਲ ਬਲੱਡ ਕੈਂਪ ਲਗਾਉਂਦੇ ਹਾਂ। ਇੱਥੇ ਸਾਡਾ ਦੂਸਰਾ ਕੈਂਪ ਹੈ, ਸਾਲ ਬਾਅਦ ਕੈਂਪ ਲੱਗਦਾ ਹਰ ਮੇਲੇ ਤੇ। ਹੁਣ ਤੱਕ ਅਸੀਂ 30 ਤੋਂ 40 ਯੂਨਿਟ ਬਲੱਡ ਇਕੱਠਾ ਕਰ ਚੁੱਕੇ ਹਾਂ ਔਰ ਇਹ ਸਾਰਾ ਬਲੱਡ ਥੈਲੇਸੀਮੀਆ ਬਿਮਾਰੀ ਦੇ ਬੱਚਿਆਂ ਵਾਸਤੇ ਇਕੱਠਾ ਕੀਤਾ ਜਾਂਦਾ ਹੈ। ਅਸੀਂ ਆਏ ਹੋਏ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਬਾਬਾ ਮਹਾਦਾਸ ਜੀ ਦੀ ਕਿਰਪਾ ਨਾਲ ਚਾਹੁੰਦੇ ਕਿ ਹਰ ਸਾਲ ਇਸ ਤਰ੍ਹਾਂ ਹੀ ਖੂਨਦਾਨ ਦਾ ਕੈਂਪ ਚੱਲਦਾ ਰਹੇ, ਤਾਂ ਕਿ ਅਸੀਂ ਲੋੜਵੰਦ ਬੱਚਿਆਂ ਤੱਕ ਤੇ ਲੋੜਵੰਦ ਮਰੀਜ਼ਾਂ ਤੱਕ ਖੂਨ ਪਹੁੰਚਾ ਸਕੀਏ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸਾਖੀ ਦਾ ਮੇਲਾ ਪਿੰਡ ਬੱਲ ਬਾਵਾ ਵਿਖੇ ਬਾਬਾ ਮਹਾਦਾਸ ਦੀ ਗੱਦੀ ਤੇ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਪ੍ਰਧਾਨ ਸ਼੍ਰੀ ਰਜਿੰਦਰ ਸਲਵਾਨ ਜੀ ਅਤੇ ਕੈਸ਼ੀਅਰ ਪਵਨ ਨਈਅਰ ਦੀ ਦੇਖ ਰੇਖ ਹੇਠ ਔਰ ਸਾਡੇ ਮੈਂਬਰ ਸਾਹਿਬ ਸ਼੍ਰੀ ਵਿਨੋਦ ਕੁਮਾਰ ਜੀ ਤੇ ਇਹਨਾਂ ਦੀ ਦੇਖ ਰੇਖ ਹੇਠ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਔਰ ਇਹਦੇ ਵਿੱਚ ਆਈਆਂ ਹੋਈਆਂ ਸੰਗਤਾਂ ਨੂੰ ਮੈਂ ਜੀ ਆਇਆਂ ਨੂੰ ਆਖਦਾ ਹਾਂ। ਔਰ ਇੱਥੇ ਹਰ ਇੱਕ ਧਰਮ ਦੇ ਲੋਕੀ ਬਹੁਤ ਹੀ ਸ਼ਰਧਾ ਤੇ ਭਾਵਨਾ ਨਾਲ ਆਉਂਦੇ ਹਨ ਔਰ ਆਪਣੀ ਮਨੋਕਾਮਨਾ ਪੂਰੀਆਂ ਕਰਕੇ ਜਾਂਦੇ ਹਨ।
ਜੈ ਸ਼੍ਰੀ ਰਾਮ ਜੀ। ਅੱਜ ਇਹਨਾਂ ਨੇ ਬਲੱਡ ਕੈਂਪ ਲਗਾਇਆ ਸੀਗਾ। ਅਸੀਂ ਅੱਗੇ ਵੀ ਡੋਨੇਟ ਕਰ ਰਹੇ ਸੀਗੇ ਤੇ ਕਰਦੇ ਰਹਿੰਦੇ ਆ, ਤੇ ਬਲੱਡ ਡੋਨੇਟ ਕਰਨਾ ਚਾਹੀਦਾ ਵਾ। ਤੇ ਹੁਣ ਬਹੁਤ ਵਧੀਆ ਲੱਗ ਰਿਹਾ। ਇੱਕ ਥੈਲੀਸੀਮੀਆ ਵਾਸਤੇ ਇਹਨਾਂ ਨੇ ਗਰੁੱਪ, ਬੱਚਿਆਂ ਵਾਸਤੇ ਗਰੁੱਪ ਲਗਾਇਆ ਸੀਗਾ ਇਹਨਾਂ ਦੇ ਬਲੱਡ ਡੋਨੇਟ ਦੇ ਲਈ। ਤੇ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਆਪਾਂ ਵੱਧ ਤੋਂ ਵੱਧ ਜਾਣੇ ਆ ਕੇ ਬਲੱਡ ਡੋਨੇਟ ਕਰੀਏ।
ਮੈਂ ਡਾਕਟਰ ਜੇਕੇ ਸ਼ਰਮਾ ਚੰਡੀਗੜ੍ਹੋਂ ਆਇਆ ਜੀ। ਅਸੀਂ ਹਰ ਸਾਲ ਆਉਂਦੇ ਇੱਥੇ, ਆਲਮੋਸਟ ਮਹੀਨੇ 'ਚ ਇੱਕ ਵਾਰੀ ਆਉਂਦੇ ਹਾਂ ਬਾਬਾ ਜੀ ਦੇ, ਔਰ ਚੰਗਾ ਲੱਗਦਾ ਔਰ ਅੱਛਾ ਲੱਗਦਾ ਕਿ ਵੀ ਇਹੋ ਜਿਹੀ ਅੱਛੀ ਚੀਜ਼ਾਂ ਹੋਣ ਐਂਡ ਬੜੇ ਅੱਛੇ ਇੰਤਜ਼ਾਮ ਨੇ। ਐਂਡ ਸਭ ਤੋਂ ਵੱਡੀ ਗੱਲ ਕੀ ਕਿ ਖੂਨ ਦਾ ਦਾਨ ਜਿਹੜਾ ਮਹਾਦਾਨ ਹੈ, ਉਹਦੇ ਵਾਸਤੇ ਇੱਕ ਐਫਰਟ ਇੱਥੇ ਕੀਤਾ ਗਿਆ ਵਾ। ਐਂਡ I believe ਕਿ 100 ਤੋਂ ਉੱਤੇ ਹੋ ਗਏ ਹੋਣਗੇ ਜੀ।
ਨਹੀਂ, 40, 40।
40 ਹੋਏ। ਚਲੋ, ਬਹੁਤ ਅੱਛਾ ਲੱਗਾ ਜੀ, thank you.
Uncle ਦੀ ਬੇਟੀ ਨੇ ਵੀ ਬਲੱਡ ਡੋਨੇਟ ਕੀਤਾ ਹੈ। ਅਸੀਂ ਇਹਨਾਂ ਦਾ ਆਇਆ ਹੋਇਆ ਦਾ ਬਹੁਤ ਬਹੁਤ welcome ਕਰਦੇ ਹਾਂ ਔਰ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ।
ਮੈਂ ਸਾਲ 'ਚ ਇੱਕ ਵਾਰੀ ਜ਼ਰੂਰ ਕਰਦਾ ਜੀ।